ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome ਆ ਜੀ, ਸਵਾਗਤ ਆ ਅੱਜ ਦੇ ਨਵੇਂ ਵਲੌਗ ਦੇ ਵਿੱਚ। ਬਹੁਤ ਸਾਰਾ ਪਿਆਰ ਨਵੇਂ ਵਲੌਗ ਦੇਖਣ ਵਾਲਿਆਂ ਨੂੰ, ਜਿਹੜੇ ਆਪਣੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬਹੁਤ ਸਾਰਾ ਪਿਆਰ ਜਿਹੜੇ ਆਪਣੇ ਬਾਕੀ ਆਪਣੇ ਨਾਲ ਪਹਿਲੇ ਵੀਰ ਭਰਾ ਜੁੜੇ ਹੋਏ ਆ, ਸਾਰੇ ਭੈਣ ਭਰਾ ਜਿਹੜੇ ਜੁੜੇ ਆ ਆਪਣੇ ਨਾਲ, ਉਹਨਾਂ ਨੂੰ ਬਹੁਤ ਸਾਰਾ ਪਿਆਰ ਜੀ। ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ। ਦਿਨ ਬੜਾ ਸੋਹਣਾ ਲੱਗਾ ਹੋਇਆ ਵਾ, ਪੱਠੇ ਆਪਾਂ ਲੈ ਆਂਦੇ ਆ ਮਾਸ਼ਾਅੱਲਾ। ਅਲੀ ਨੇ ਪੂਰਾ ਰੇੜਾ ਲੱਦ ਕੇ ਜਿਹੜਾ ਨਾ ਐਂ ਖੜਾ ਕਰ ਲਿਆ। ਤੇ ਬਾਕੀ ਘੋੜੀ ਸੁਬਾਹ ਛੱਡ ਲਈ ਸੀ, ਛੱਡ ਕੇ ਜਰਾ ਫੇਰ ਤੋਰ ਲਈ ਆ। ਕੜਿਆਲਾ ਬੜਾ ਸੌਖਾ ਲੈ ਲਿਆ ਅੱਜ, ਕੱਲ ਇੱਕ ਵਾਰੀ ਸ਼ਾਮ ਨੂੰ ਦਿੱਤਾ ਸੀ ਤੇ ਅੱਜ ਉਹਨੇ ਬੜਾ ਸੋਹਣਾ ਲੈ ਲਿਆ। ਤੇ ਬਾਕੀ ਕੱਲ ਤੁਹਾਨੂੰ ਦੱਸਿਆ ਸੀ ਕਿ ਉਹ ਅ, ਕਢਾਇਆ ਸੀ ਪੈਪ ਪੂਪ ਜਾਂ ਟੀ ਕਢਾਉਣੇ ਸੀ, ਟੀ ਲਾਉਣਾ ਸੀ ਜਿਹੜਾ ਉਹ ਬਣਾਉਣਾ ਸੀ ਆਪਾਂ ਟੀ, ਤੇ ਉਹਦੇ ਵਾਸਤੇ ਬਾਈ ਨੂੰ ਸੱਦਿਆ ਸੀ ਕੱਲ, ਤਾਂ ਉਹ ਨਹੀਂ ਆਇਆ, ਅੱਜ ਆ ਗਿਆ। ਤੇ ਅੱਜ ਉਹ ਟੀ ਟੂ ਜਿਹਾ ਕਟਾ ਲਿਆ ਵਾ, ਹੁਣ ਕਟਾਉਣੇ ਪਏ ਆ। ਕਟਾ ਕੇ ਉਹਦੇ ਵਿੱਚ ਬੈਰਿੰਗ ਬੂਰਿੰਗ ਜਿਹੜਾ ਫਿੱਟ ਕਰਾਂ, ਜਿਹੜਾ ਜੁਗਾੜ ਹੋਇਆ ਤੁਹਾਡੇ ਕਰਦੇ ਆ ਰੂਬਰੂ ਅੱਜ ਦਾ ਦਿਨ ਸਾਰਾ, ਤੇ ਜੁੜ ਕੇ ਰਹਿਣਾ ਵਲੌਗ ਦੇ ਨਾਲ। ਸੋ ਬਾਕੀ ਜਿਹੜੇ ਕੰਮ ਸ਼ੰਮ ਆ ਨਿਬੇੜਨ ਲੱਗੇ ਆ ਹੁਣ। ਤੇ ਉਸਤਾਦ ਜੀ ਆਏ ਹੋਏ। ਉਸਤਾਦ ਜੀ ਸੁਣਾਓ ਕੀ ਹਾਲ ਆ, ਠੀਕ ਹੋ?
ਅਲਹਮਦੁਲਿਲਾ।
ਇਹ ਹੁਣ ਕਿੰਨੀ ਦੇਰ ਚ ਬਣਾ ਦੋਗੇ ਸਾਨੂੰ ਟੀ?
ਇਹ ਇੱਕ ਦੋ ਘੰਟਿਆਂ ਦੇ ਵਿੱਚ ਵਿੱਚ ਇਨਸ਼ਾਅੱਲਾ।
ਹੈਂ, ਬਣ ਜੂਗਾ ਫਿੱਟ? ਇਹ ਸਾਨੂੰ ਹੁਣ ਕੀ ਇਹਦਾ ਜੁਗਾੜ ਕਰਨਾ ਪੈਣਾ ਸਭ ਤੋਂ ਪਹਿਲਾਂ, ਸਾਨੂੰ ਇਹ ਦੱਸ ਦਿਓ ਮਾੜਾ ਜਿਹਾ।
ਸਭ ਤੋਂ ਪਹਿਲਾਂ ਤੁਸੀਂ ਇਹਦੇ ਬੈਰਿੰਗ ਲੈ ਕੇ ਆਓ, ਬੈਰਿੰਗ ਲੈ ਕੇ ਆਓਗੇ ਤੇ ਫਿਰ ਇਹਦੀ ਫਿਟਿੰਗ ਬਣਾਉਂਦੇ ਹਾਂ।
ਅੱਛਾ, ਇਹਦਾ ਹੁਣ ਬੈਰਿੰਗ, ਇਹਦੇ ਉੱਤੇ ਬੈਰਿੰਗ ਲੱਗਣਾ?
ਹਾਂ, ਇਹਦੇ ਉੱਤੇ ਬੈਰਿੰਗ ਚੜਾਉਣਾ, ਇਹਦੇ ਉੱਤੇ ਬੈਰਿੰਗ ਚੜਾਉਣਾ।
ਆਹ ਕੱਟਿਆ ਵਾ ਭਾਈ। ਠੀਕ ਆ।
ਇਹ ਟੱਕ ਬਣਿਆ, ਇਹਦੇ ਉੱਤੇ ਬੈਰਿੰਗ ਰੁਕ ਜਾਏਗਾ।
ਅੱਛਾ, ਇਹਦੇ ਉੱਤੇ ਲਾਉਣਾ ਵਾ, ਹਾਂ ਓਕੇ।
ਹਾਂ, ਇੱਥੋਂ ਬੈਰਿੰਗ ਚੜਾ ਕੇ ਇਹਦੇ ਉੱਤੇ ਰੁਕ ਜਾਏਗਾ, ਫਿਰ ਅੱਗੇ ਨਹੀਂ ਜਾਏਗਾ।
ਠੀਕ ਆ, ਠੀਕ ਹੋ ਗਿਆ। ਇਹ ਹੁਣ ਲੈ ਆਈਏ ਬੈਰਿੰਗ ਅਸੀਂ ਸਭ ਤੋਂ ਪਹਿਲਾਂ।
ਲੈ ਕੇ ਆਓ।
ਚਲੋ ਬਈ। ਕੀ ਹੋਇਆ, ਹੁਣ ਨਹੀਂ ਬੋਲਣਾ ਇਹਨੇ? ਹੋਰ ਸੁਣਾ ਬਈ ਤਾਰਕ।
ਸ਼ੁਕਰ ਅੱਲਾ ਦਾ।
ਆਹ ਦਿਓ ਜ਼ਰਾ, ਇਹਦਾ ਸਾਨੂੰ ਬੈਰਿੰਗ ਦਿਓ।
ਬੈਰੰਗ ਇੱਧਰਲੇ ਪਾਸੇ। ਇਹ ਇਹ ਕਿਹੜੀ ਚੀਜ਼ ਦਾ ਪੁਰਜ਼ਾ ਵਾ?
ਅਗਲੇ ਪਾਸੇ ਬੈਰਿੰਗ ਲਾਉਣਾ ਵਾ। ਇਹ ਪਤਾ ਨਹੀਂ ਸ਼ਾਫਟ ਜੀ ਆ ਕੋਈ, ਇਹਦੇ ਉੱਤੇ ਨਾ ਘੁਮਾਉਣਾ ਅਸੀਂ ਬੈਰਿੰਗ, ਇਹ ਫਿੱਟ ਕਰਨਾ ਵਿੱਚ ਇੱਕ ਪੱਤੀ।
ਇਸ ਜਗ੍ਹਾ ਤੇ ਹੈ।
ਹਾਂ, ਇਹਦੇ ਵਿੱਚ ਬੈਰਿੰਗ ਫਿੱਟ ਕਰ ਦਿਓ ਸਾਨੂੰ ਇੱਕ। ਆ ਫਿੱਟ ਨਹੀਂ ਹੋਇਆ ਪੂਰਾ। ਹੋ ਗਿਆ?
ਹੋ ਗਿਆ।
ਅੱਛਾ, ਕਿੰਨੇ ਦਾ?
ਹਾਂਜੀ, ਦੋ ਸੌ ਦਾ।
ਬਸ ਬਹੁਤ ਨਹੀਂ ਮਹਿੰਗਾ?
ਹਾਂਜੀ। ਨਹੀਂ ਯਾਰ, ਅੱਗੋਂ ਕੁਛ ਨਹੀਂ ਆਉਂਦਾ, ਮਹਿੰਗਾਈ ਬਹੁਤ ਆ।
ਮਹਿੰਗਾਈ ਤਾਂ ਵਾਕਈ ਬਹੁਤ ਆ। ਚਲੋ ਹਾਂਜੀ ਸਵਾਰ ਸਾਹਿਬ, ਕੀ ਹਾਲ ਈ?
ਠੀਕ ਹੈ ਜੀ।
ਆਹ ਘੋੜੀ ਤੇਰੇ ਵੱਲ ਵੇਖਦੀ ਪਈ ਹੈ, ਕਹਿੰਦੀ ਵੀ ਆਹ ਸਵਾਰ ਮੇਰੇ ਉੱਤੇ ਚੜ।
ਹਾਂਜੀ, ਘੋੜੀ ਲੱਗ ਗਈ ਹੁਣ ਮੇਰੇ ਤੇ।
ਕਿੱਦਾਂ?
ਹੁਣ ਮੇਰੇ ਤੇ ਬਹੁਤ ਭਿੱਜਦੀ ਆ। ਅੱਜ ਉਹ ਕੜਿਆਲਾ ਉਦਾਂ ਹੀ ਨਹੀਂ ਤਾਂ ਉਹ ਬਟਣਾ ਜਿਹਾ ਪਾਉਣ ਤੋਂ ਬਗੈਰ ਹੀ।
ਹਾਂ, ਅੱਛਾ, ਬਿਨਾਂ ਹੀ ਉੱਤੋਂ ਹੀ ਆਰਾਮ ਸਕੂਨ ਦੇ ਨਾਲ ਲੈ ਲਿਆ।
ਹਾਂ, ਉਸ ਤੋਂ ਬਿਨਾਂ ਆਰਾਮ ਸਕੂਨ ਨਾਲ ਲੈ ਲਿਆ।
ਸਵੇਰੇ ਟਾਈਮ ਨਾਲ ਨਾ ਬਸ ਇਹ ਆ ਵੀ ਜ਼ਰਾ ਫਿੱਟ ਕਰ ਦਿਓ ਜੁਗਾੜ। ਇੱਧਰ ਆਪਣਾ ਆ ਵੀ ਹੋਈ ਜਾਂਦਾ ਵਾ, ਹੁਣ ਆਪੇ ਘੁੰਮਿਆ ਕਰੂਗੀ। ਇਹ ਉਸਤਾਦ ਜੀ ਬਰਾਸ ਬਣਾਉਂਦੇ ਪਏ ਆ।
ਬਰਾਸ ਹੈ ਜੀ।
ਇਹ ਉਦਾਂ ਆਪਣੇ ਕੋਲ ਹੈ ਨਹੀਂ ਸੀ ਮੇਰੇ ਖਿਆਲ ਉਹ ਦੂਜਾ, ਹਨਾ?
ਬਰਾਸ ਹੈ ਨਹੀਂ ਸੀ, ਫਿਰ ਪੱਤੀ ਦਾ ਬਣਾਇਆ
ਹਾਂ ਹਾਂ। ਇਹ ਹੁਣ ਆ ਜਿਹੜਾ ਵਿੱਚ ਲਿਆਂਤਾ ਆਪਾਂ, ਕੀ ਉਹਨੂੰ ਕਹਿੰਦੇ ਆ?
ਬੈਰਿੰਗ।
ਬੈਰਿੰਗ। ਇਹ ਹੁਣ ਬੈਰਿੰਗ ਹੋ ਗਿਆ ਜੀ ਵਿੱਚ ਫਿੱਟ। ਲਓ ਜੀ, ਤੇ ਹੁਣ ਅਗਲਾ ਨਿਜ਼ਾਮ ਵਿਖਾਉਂਦੇ ਤੁਹਾਨੂੰ ਵੀ ਕੀ ਬਣ- ਬਣਦਾ ਇੱਥੇ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਪਈ ਹਲੇ।
ਲਓ ਜੀ, ਆ ਪੈ ਗਈ ਸ਼ਾਫਟ ਹੈ।
ਹਾਂਜੀ, ਇੱਥੇ
ਇਹ ਹੁਣ ਇਹ ਫਸਦਾ ਫੁਸਦਾ ਤਾਂ ਨਹੀਂ, ਘੁੰਮ ਜਾਊ ਸਹੀ?
ਫਸੇਗਾ ਨਹੀਂ, ਬਿਲਕੁਲ ਨਹੀਂ ਫਸੇਗਾ।
ਅੱਛਾ, ਬਾਹਰ ਹੋਈ ਜਾਂਦਾ ਕੰਮ ਤੇ ਸੈਮ ਲੱਗਾ ਘਰੇ ਕੰਮ, ਦਾਣਾ ਬਣਾਈ ਜਾਂਦਾ। ਚੌਧਰੀ ਸਾਹਿਬ, ਇੱਥੇ ਸਾਰਾ ਕੁਝ ਮਾਰੇ ਮੁੱਦਾ ਕਰੀ ਜਾਣਾ ਤੂੰ।
ਪਾਣੀ ਹੈ ਇਹਦਾ।
ਪਾਣੀ ਆ ਤੇ ਲੇਕਿਨ ਇੱਥੇ ਗੰਦ ਪੈ ਜਾਣਾ ਫਿਰ ਨਿੰਮ ਨੂੰ।
ਸੁੱਕੀ ਫੁੱਟਦੀ ਜਾਂਦੀ, ਵੇਖ ਕਿੰਨਾ ਤਾਕਤਵਰ ਪਾਣੀ।
ਛੋਟੇ ਮੂੰਹ ਤੇਰੇ, ਇਹ ਤਾਕਤਵਰ ਆ ਜੌਂ ਦਾ ਪਾਣੀ ਤੇ ਨਿੰਮ ਫੁੱਟ ਜਾਂਦੀ। ਨਿੰਮ ਦਾ ਮੌਸਮ ਆ ਤਾਂ ਫੁੱਟਦੀ ਆ।
ਆ ਇੱਧਰਲਾ ਪਾਸਾ ਸੁੱਕਾ ਵੇਖ, ਤਾਂ ਵੀ ਫੁੱਟੀ ਜਾਂਦਾ।
ਠੀਕ ਆ, ਠੀਕ ਆ।
ਪਾਣੀ ਪਾਉਣਾ ਫੁੱਟਣ।
ਨਹੀਂ ਨਹੀਂ, ਇਦਾਂ ਹੀ, ਇਦਾਂ ਹੀ ਸਹੀ ਹੈ। ਲਓ ਜੀ, ਨਿਜ਼ਾਮ ਮਾਸ਼ਾਅੱਲਾ ਓਕੇ ਆ। ਬਿਸਮਿੱਲਾ ਕਰਕੇ ਸਿੱਟ ਮੇਰਾ ਭਰਾ ਉੱਤੇ ਸੋਹਣਾ ਬੜਾ ਕਰਕੇ। ਲਓ ਜੀ, ਮਾਸ਼ਾਅੱਲਾ ਸੈਮ ਦਾ ਪੱਚੀ ਨੂੰ ਪੇਪਰ ਆ ਭਾਈ, ਤੇ ਬੈਸਟ ਆਫ ਲੱਕ ਕਹਿ ਦੋ, ਕਿਉਂਕਿ ਪਾਸ ਇਹਨੇ ਬੈਸਟ ਆਫ ਲੱਕ ਨਾਲ ਹੋਣਾ, ਦੁਆਵਾਂ ਨਾਲ ਹੋਣਾ। ਪੜ੍ਹਦਾ ਪੁੜ੍ਹਦਾ ਤੇ ਹੈ ਨਹੀਂਗਾ।
ਮੈਂ ਪੜ੍ਹਦਾ ਹਾਂ।
ਕਿੱਥੇ?
ਘਰੇ ਹੀ ਪੜ੍ਹਦਾ ਹੁਣ।
ਕਦੋਂ ਚੱਲ ਹੈ। ਲੋਕ ਕਹਿੰਦੇ ਬਾਬਾ ਗੁੱਲੂ ਆ ਗਿਆ ਤੇ ਘੋੜੀ ਦੀ ਜਾਨ ਤੇ ਬਣ ਚੱਲੀ ਏ। ਹੈਂ, ਕਿਉਂ ਬਾਬਾ, ਅੱਜ ਤੇ ਦਾਣਾ ਪਾਉਣ ਲੱਗੇ ਸਾਨੂੰ ਕਿ ਰਹਿਣ ਦੀ ਹਲੇ? ਅੱਛਾ, ਖੁੱਲ੍ਹਾ ਹੀ ਮੈਂ ਲੰਘਿਆ ਸੀ। ਲੈ ਹੁਣ ਵੇਖੀਂ, ਛੱਡ ਦੇ, ਕੋਈ ਰੌਲਾ ਨਹੀਂ, ਨਹੀਂ ਜਾਂਦੀ ਕਿਤੇ, ਪਾ ਦਾਣਾ। ਬਾਬਾ ਨਾ ਖੰਘਿਆ ਕਰ, ਘੋੜੀ ਸਾਡੀ ਦੀ ਜਾਨ ਤੇ ਬਣ ਜਾਂਦੀ ਆ। ਹੈਂ, ਕੋਈ ਨਹੀਂ, ਖੈਰ ਆ, ਖੈਰ ਆ। ਖਾ ਵੀ ਖਾ, ਖਾ ਮੇਰੀਆਂ ਮੱਝੇ ਖਾ।
ਖਾ ਲਾ।
ਹੁਣ ਲੰਘਦੀ ਉਹਦੇ।
ਹੁਣ ਉਹਦੇ ਲੰਘਦੀ ਬਾਬਾ, ਤੂੰ ਆ ਗਿਆ ਹੈਂ। ਬਾਬੇ ਨੇ ਆਉਂਦੇ ਨੇ ਕੰਮ ਚੱਕਦਾ ਹੀ।
ਖਾ ਲਾ। ਟਿਕ ਗਈ ਨਾ, ਟਿਕ ਜਾਣਾ।
ਟਿਕ ਗਿਆ ਬਾਬਾ, ਇਹਨੇ ਬੜਾ ਸੋਹਣਾ ਤਰੀਕੇ ਨਾਲ ਦਿੱਤਾ ਵਾ, ਬੜਾ ਹੈਵੀ ਨਿਜ਼ਾਮ ਆਈ ਕੀਤਾ ਇਹਨਾਂ ਨੇ ਤੇ ਵਾਹ, ਕਿਆ ਬਾਤਾਂ ਹੈ। ਕਿਹਦੇ ਪਤਾ ਹੈ? ਕੀ ਹਾਲ ਏ?
ਠੀਕ ਠਾਕ।
ਇਹ ਬੋਕੀ ਬੈਠੀ ਪਈ ਏ, ਕਿੱਧਰੋਂ ਆਇਆ?
ਖਾਲਾ ਕੱਢਦਾ।
ਕਿਹਨਾਂ ਦਾ?
ਭਾਈ ਇਕਬਾਲ ਦਾ।
ਅੱਛਾ, ਕਿੰਨੀ ਦਿਹਾੜੀ ਆ?
ਪੰਜ ਸੌ ਰੁਪਈਆ ਕਿੱਲੇ ਦਾ ਹੀ ਆ।
ਕਿੱਲੇ ਦਾ ਪੰਜ ਸੌ ਰੁਪਏ ਚੱਲਦਾ ਆਪਣੇ ਵਾਲਾ?
ਹਾਂ।
ਅੱਛਾ, ਵਾਹ। ਹਾਂਜੀ, ਲਵਾਓ ਜਿੰਨਾ ਤੁਹਾਨੂੰ ਸਹੀ ਲੱਗਦਾ, ਮੈਨੂੰ ਹੁਣ ਕੀ ਪਤਾ। ਡਬਲ ਲਾਉਣਾ, ਦੋ ਪਾਸੇ ਲਾਉਣਾ ਆਪਾਂ।
ਵੀਡੀਓ ਚੋਂ ਤਿੰਨ ਫੁੱਟ ਦਾ ਵਾ।
ਹੈਂ?
ਜਿਹੜਾ ਵੀਡੀਓ ਚੋਂ ਤਿੰਨ ਫੁੱਟ ਦਾ ਵਾ।
ਜਿਹੜਾ ਵੀਡੀਓ ਵਾਲਾ ਮੈਂ ਤੁਹਾਨੂੰ ਵਿਖਾਇਆ ਤਿੰਨ ਫੁੱਟ ਦਾ, ਤੇ ਤਿੰਨ ਫੁੱਟ ਦਾ ਲਾ ਦਿਓ ਫਿਰ।
ਦੋਵਾਂ ਪਾਸੇ ਲਾਉਣਾ ਨਾ?
ਦੋਵਾਂ ਪਾਸੇ ਲਾਉਣਾ ਵਾ। ਦੋ, ਹਾਂ ਹਾਂ, ਦੋਵਾਂ ਸਾਈਡਾਂ ਤੇ ਕੱਢ ਦਿਓ।
ਲਾ ਦੇ, ਨਹੀਂ ਮੈਂ ਇੱਥੇ ਵਿਚਾਲੇ ਕਰ।
ਓਏ ਆਹ ਤਿੰਨ ਫੁੱਟ ਦਾ ਥੋੜੀ ਆ। ਆ ਆ ਕਿੰਨੇ ਫੁੱਟ ਦਾ ਬਾਈ? ਛੋਟਾ ਹਲੇ ਢਾਈ ਦਾ।
ਤਿੰਨ ਫੁੱਟ ਇੱਕ ਸਾਈਡ ਆ, ਯਾਨੀ ਛੇ ਫੁੱਟ ਦਾ ਲੱਗਣਾ।
ਛੇ ਫੁੱਟ ਦਾ ਲੱਗਣਾ ਵਾ।
ਛੇ ਫੁੱਟ।
ਹਾਂ, ਹਾਂ, ਤੇ ਇਦਾਂ ਹੀ ਲਾ ਦੇ ਤੂੰ।
ਤਿੰਨ ਫੁੱਟ ਇੱਕ ਸਾਈਡ ਆ ਉਹਦੀ।
ਆਪਣੇ ਕੋਲ ਤਾਂ ਸਮਾਨ ਵਾਧੂ ਆ ਬਾਈ, ਕਿਉਂ ਵੀ? ਮਾਰੋ ਫੀਤਾ ਮਾੜਾ ਜਿਹਾ। ਅਲੀ, ਇਹ ਜਦੋਂ ਇੱਕ ਪਾਸੇ ਮੈਂ ਤੈਨੂੰ ਬੰਨ੍ਹ ਦਿਆ ਕਰਨਾ, ਇੱਕ ਪਾਸੇ ਘੋੜੀ ਨੂੰ, ਠੀਕ ਆ? ਇਹ ਤੈਨੂੰ ਫੜਾ ਦਿਆ ਕਰਨੀ ਸੋਟੀ ਤਾਂ ਕਿ ਤੂੰ ਨਾਲ ਘੁਮਾਈ ਜਾਵੇਂ, ਠੀਕ ਐ?
ਹਾਂ, ਇੰਜ ਗੱਲ।
ਇੰਜੇ ਗੱਲ ਏ।
ਹਾਂ ਹਾਂ।
ਬਾਬਾ ਸੁਣਾ, ਵਾਧੂ ਹੋਇਆ ਪਿਆ ਹੈਂ? ਸਹੀ ਹੋ ਗਿਆ।
ਓਏ ਹੋਏ ਹੋਏ ਹੋਏ। ਲਓ ਜੀ ਉਸਤਾਦ ਜੀ, ਆ ਗਿਆ ਫਿੱਟ ਵਿੱਚ ਪੂਰਾ ਹੈ। ਵਾਹ ਜੀ ਵਾਹ, ਧੂੜ ਕੱਢਤੀ ਉਸਤਾਦ ਜੀ।
ਬੜਾ ਲੰਮਾ ਪਾਈ ਯਾਰ ਮਾੜਾ ਜਿਹਾ, ਬੜਾ ਲੰਮਾ ਪਾ।
ਇਹ ਲੰਮਾ ਪਾ ਉਸਤਾਦ ਇਹਨੂੰ ਹੁਣ। ਬਸ ਠੀਕ ਹੈ, ਠੀਕ ਹੈ, ਬਸ। ਲੋ ਜੀ, ਹੋ ਗਿਆ ਤਿਆਰ ਸ਼ੁੱਧ। ਵਾਹ ਜੀ ਵਾਹ, ਇਹ ਤਾਂ ਬਹੁਤ ਉੱਚਾ ਭਾਵੇਂ।
ਥੱਲੇ ਵੀ ਕੱਢਣਾ।
ਅੱਛਾ, ਫੇਰ ਠੀਕ ਹੈ। ਨਹੀਂ ਨਹੀਂ, ਲੋ ਜੀ, ਬਣ ਗਿਆ।
ਥੱਲੇ ਕੱਢੋਗੇ ਤੇ
ਇੱਥੇ ਭਾਵੇਂ ਛਤਰੀ ਲਾ ਦਈਏ ਉੱਤੇ ਕਬੂਤਰ ਬਹਾਉਣ ਲਈ ਹੈਂ।
ਕਬੂਤਰ ਬਹਾਲ ਲਈ ਨਾ ਹੋਵੇ ਤੇ ਇਹਨੂੰ ਥੱਲੇ ਕੱਢ ਕੇ ਤੇ ਦੋ ਪਾਸੇ ਪੀਂਘ ਪਾ ਕੇ ਤੇ ਨਿਆਣੇ ਘੁਮਾ ਲਓ।
ਉਹ ਵੀ ਪੱਟ ਦੇ ਉਸਤਾਦ ਜੀ, ਆ ਵੀ ਲਾ ਦੇ ਨਾਲੋਂ।
ਨਹੀਂ, ਫੇਰ ਕਾਬੂ ਨਹੀਂ ਰਹਿਣਾ ਬਾਈ ਇਹਨੇ।
ਆ ਮੈਂ ਫਿਰ ਰਹਿ, ਮੈਂ ਕਹਿੰਦਾ ਪਰੇ ਹੋ ਸੈਂ ਮੜਾ ਜਾ। ਆ ਜਿਹੜਾ ਇਹ ਟੇਕ ਹੀ ਆ ਯਾਰ ਇੱਕ ਹਿਸਾਬ ਦੀ। ਟੋਇਆ ਬਹੁਤਾ ਮਾਰ ਲਾਂਗੇ, ਟੋਏ ਦੀ ਖੈਰ ਆ, ਕਾਬੂ ਰਹੂਗਾ ਨਿਜ਼ਾਮ ਹੈ ਨਾ। ਫਿਰ ਘੁਮਾਈਂ ਜਰਾ। ਵਾਹ ਵੀ ਵਾਹ, ਲੋ ਜੀ।
ਠੀਕ ਆ ਜੀ, ਕਿਤੇ ਫਸਦਾ ਤਾਂ ਨਹੀਂ ਹੈਗਾ?
ਨਾ ਨਾ ਭਾਈ, ਬਿਲਕੁਲ ਨਹੀਂ ਫਸਦਾ। ਲਓ ਹੁਣ ਤੁਰੀ ਰਵੇ ਹੈ ਸਾਡੀ ਐਂਬਰ। ਲੋ ਜੀ, ਕੰਮ ਸ਼ੰਮ ਨਿਬੇੜ ਕੇ ਆ ਗਏ ਆ ਘਰੇ ਤੇ ਘਰੇ ਪਾਈ ਬਣਦੀ ਪਈ ਆ। ਹੁਣ ਸ਼ਾਮ ਦਾ ਟਾਈਮ ਆ ਥੋੜਾ ਜਿਹਾ ਤੇ ਇਫਤਾਰੀ ਬਣਦੀ ਪਈ ਆ ਤੇ ਇਫਤਾਰੀ ਅੱਜ ਬੇਬੇ ਮੈਨੂੰ ਸਪੈਸ਼ਲੀ ਬਣਾ ਰਹੇ ਮਾਸ਼ਾਅੱਲਾ। ਇਹ ਵੀ ਕਿਹਦੇ ਵਾਸਤੇ ਬਣਦੀ ਪਈ?
ਹਾਂਜੀ, ਅੱਜ ਅਫਤਾਰੀ ਬਣਾਉਣ ਡਈ ਆ। ਜਮਾਤ ਵਾਲੇ ਆਏ ਆ ਮਸਜਿਦ ਦੇ ਵਿੱਚ, ਅਸੀਂ ਕਿਹਾ ਉਹਨਾਂ ਵਾਸਤੇ।
ਸਾਡੇ ਆਉਂਦੇ ਆ, ਮੈਂ ਦੱਸ ਦਵਾਂ ਇੱਕ ਵਾਰੀ, ਜਮਾਤ ਵਾਲੇ ਆਉਂਦੇ, ਤਬਲੀਗੀ ਜਮਾਤ ਵਾਲੇ ਜੋ ਤਬਲੀਗ ਕਰਦੇ ਆ ਇਸਲਾਮ ਦੀ, ਅ, ਮਸਜਿਦਾਂ ਦੇ ਵਿੱਚ ਆ ਕੇ ਸਾਰਿਆਂ ਨੂੰ ਅ, ਆ ਕੇ ਕਹਿੰਦੇ ਆ ਵੀ ਨਮਾਜ਼ ਪੜ੍ਹੋ, ਅੱਲਾ ਦਾ ਨਾਂ ਲਓ। ਮਸਜਿਦਾਂ ਦੇ ਵਿੱਚ ਆਉਂਦੇ ਆ, ਡਿਫਰੈਂਟ ਡਿਫਰੈਂਟ ਸੂਬਿਆਂ ਤੋਂ, ਡਿਫਰੈਂਟ ਜ਼ਿਲ੍ਹਿਆਂ ਤੋਂ ਲੋਕ ਆਉਂਦੇ ਆ, ਠੀਕ ਆ। ਅੱਲਾ ਦੀ ਰਾਹ ਤੇ ਨਿਕਲਦੇ ਆ, ਅੱਲਾ ਦੀ ਅੱਲਾ ਦਾ ਨਾਂ ਲੈਂ- ਲੈਂਦੇ ਕਹਿੰਦੇ ਵੀ ਕਹਿ ਸਕਦੇ ਆ। ਤੇ ਉਹਨਾਂ ਵਾਸਤੇ ਉਹ ਆਪਣੇ ਉਹਨਾਂ ਨੇ ਮਸਜਿਦ ਸਟੇ ਕੀਤਾ ਹੋਇਆ ਤੇ ਉਹਨਾਂ ਵਾਸਤੇ ਅੱਜ ਇਫਤਾਰੀ ਬਣਦੀ ਪਈ ਆ ਮਾਸ਼ਾਅੱਲਾ ਆਪਣੇ ਘਰੇ।
ਹਾਂ, ਇਹ ਆਲੂ ਆ ਤੇ ਪਿਆਜ਼ ਆ, ਟਮਾਟਰ, ਮਿਰਚਾਂ ਵਿੱਚ ਰਲਾਈਆਂ ਇਹਨਾਂ ਦੀਆਂ ਬਣਾਉਣੀਆਂ ਅੱਜ ਟਿੱਕੀਆਂ, ਆਲੂ ਵਾਲੀਆਂ ਟਿੱਕੀਆਂ।
ਤੇ ਆਹ ਬੇਬੇ ਕੀ ਆ? ਹਾਂ ਹਾਂ ਅੱਛਾ, ਆਲੂ ਵਾਲੀਆਂ ਟਿੱਕੀਆਂ ਬਣਨ ਲੱਗੀਆਂ।
ਹਾਂ, ਆਲੂ ਵਾਲੀਆਂ ਟਿੱਕੀਆਂ ਵਾ ਤੇ ਫਰੂਟ ਲੈ ਲੈਣ ਗਿਆ ਵਾ, ਫਰੂਟ ਚਾਟ ਬਣਾ ਲਾਂਗੇ ਤੇ ਦਹੀਂ ਭੱਲੇ ਬਣਾ ਲਾਂਗੇ ਜਿਹੜੇ ਰੋਜ਼ ਬਣਦੇ ਆ।
ਹੋਰ? ਅੱਛਾ ਅੱਛਾ, ਤੇ
ਰੋਜ਼ ਸਾਡੇ ਘਰ 'ਚ ਵੀ ਇਹੀ ਬਣਦਾ ਵਾ ਤੇ ਅਸੀਂ ਕਿਹਾ ਚੱਲ ਉਹਨਾਂ ਨੂੰ ਵੀ ਅਸੀਂ ਸ਼ਾਮਲ ਕਰ ਲਈਏ, ਜ਼ਿਆਦਾ ਬਣਾ ਲਈਏ ਆਪਦੀ ਇਫਤਾਰੀ ਦੇ ਵਿੱਚ ਤੇ ਉਹਨਾਂ ਨੂੰ ਵੀ ਹਨਾ ਅੱਜ ਇਫਤਾਰੀ ਕਰਵਾਈਏ।
ਮਤਲਬ ਵਾਫਰ ਮਕਦਾਰ ਦੇ ਵਿੱਚ ਬਣਾ ਕੇ ਤਾਂ ਆਪਾਂ ਹਾਂ ਹਾਂ ਚਲੋ ਮਾਸ਼ਾਅੱਲਾ, ਇਹ ਤਾਂ ਫੇਰ
ਹਾਂ, ਤੇ ਉਹ ਮਾਸ਼ਾਅੱਲਾ ਸਾਰੇ ਨ- ਜਿਹੜੇ ਆ ਮਸਜਿਦਾਂ ਵਿੱਚ ਆਉਂਦੇ ਆ ਤੇ ਉਹ ਦੀਨ ਫੈਲਾਉਂਦੇ ਆ, ਦੀਨ ਦੀਆਂ ਗੱਲਾਂ ਕਰਦੇ ਆ, ਨਮਾਜ਼ ਤੇ ਲਾਉਂਦੇ ਆ, ਬੱਚਿਆਂ ਨੂੰ ਕਹਿੰਦੇ ਆ ਫਿਰੋ ਨਾ, ਨਮਾਜ਼ ਪੜ੍ਹੋ ਆਣ ਕੇ ਸਾਡੇ ਨਾਲ।
ਨਮਾਜ਼ ਪੜ੍ਹੋ। ਹਾਂ, ਸਹੀ ਗੱਲ ਆ,
ਤੇ ਇਹ ਰੋਜ਼ਿਆਂ ਦੇ ਵਿੱਚ ਤੇ ਫਿਰ ਹਨਾ ਬਰਕਤ ਮਹੀਨਾ ਵਾ ਤੇ ਇਹਦੇ ਵਿੱਚ ਤੇ ਫਿਰ ਹਨਾ ਬਹੁਤਾ ਹੀ ਨਮਾਜ਼ ਵਾਲੇ ਲੋਕ ਵੀ ਜਾਂਦੇ ਆ ਤੇ ਫਿਰ ਉਹ ਗੱਲਾਂ ਦੀਨ ਦੀਆਂ ਸੁਣਦੇ ਆ।
ਸਹੀ ਗੱਲ ਆ। ਤੇ ਸਾਡਾ ਆ ਗਿਆ ਵਾ, ਸੁਣਾ ਕਿੱਧਰੋਂ ਆਇਆ ਹੈ?
ਮਸੀਤੋਂ, ਮਸਜਿਦ ਚੋਂ।
ਮਾਸ਼ਾਅੱਲਾ ਮਾਸ਼ਾਅੱਲਾ। ਤੇ ਠੀਕ ਆ, ਮੈਂ ਤਾਂ ਕੁਛ ਨਹੀਂ ਗੱਲ ਕੀ, ਮੈਂ ਕੋਈ ਗੱਲ ਹੀ ਨਹੀਂ ਕੀਤੀ ਯਾਰ ਇਹਨੂੰ।
ਕੀ?
ਇਹਨੇ ਇਹਦੀਆਂ ਅੱਜ ਕੱਲ੍ਹ ਨਮਾਜ਼ਾਂ ਕਾਇਮ ਹੋਈਆਂ ਵਾ ਕਿਉਂਕਿ ਪੇਪਰ ਆ ਗਿਆ ਸਿਰ ਤੇ, ਤੇ ਇਹਨੇ ਪੜ੍ਹਿਆ ਤਾਂ ਹੈ ਨਹੀਂ ਤੇ ਨਮਾਜ਼ਾਂ ਨਾਲ ਹੀ ਪਾਸ ਹੋਣਾ ਹਨਾ।
ਹਾਂ, ਅੱਲਾ ਕਰੇ।
ਅੱਲ- ਅੱਲਾ ਦਾ ਨਾਮ ਲੈ ਲੈ ਕੇ ਇਹਨੇ ਪਾਸ ਹੋਣਾ, ਕਿਤਾਬ ਤੇ ਪੜ੍ਹਦਾ ਨਹੀਂ ਗਾ।
ਹਾਂ,
ਲੈ ਆਪ ਮਸੀਤੇ ਵੀ ਜਾਣਾ ਤੇ ਕਿੰਨੇ ਕੋ ਜਾਵੇ।
ਐਵੇਂ ਨਹੀਂ ਮੈਂ ਜਾਣਾ ਆਇਆ ਤੂੰ ਵੱਡਾ ਖਾਮ ਖਾ ਦੀ ਗੱਲ। ਤੇ ਆਲੂ ਵੀ ਆਪਣੇ ਭਾਈ ਹੋ ਚੱਲੇ ਆ। ਇਹ ਆਲੂ ਉਹ ਉਹਨਾਂ ਵਾਸਤੇ ਆ।
ਇਹ ਆਲੂ ਹੈਗੇ ਆ ਦਹੀਂ ਭੱਲਿਆਂ ਵਾਸਤੇ ਥੋੜੇ ਸੀ ਤੇ ਉਹ ਅਸੀਂ ਕਿਹਾ ਹੋਰ ਉਬਾਲ ਲਈਏ।
ਅੱਛਾ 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 ਅੱਛਾ
ਆਹ ਹੈਗੇ ਟਿੱਕੀਆਂ ਵਾਸਤੇ ਤੇ ਹੁਣ ਅਸੀਂ ਟਿੱਕੀਆਂ ਕੱਢਦੇ ਆਂ ਤੇ ਫਿਰ ਤੁਹਾਨੂੰ ਵਿਖਾਉਂਦੇ ਆਂ। ਰਿਓ ਸਾਡੇ ਨਾਲ ਜੁੜ ਕੇ।
ਅੱਛਾ, ਵਿਖਾਉਣ ਨਹੀਂ, ਮੈਂ ਚੱਲਾਂ ਬਾਹਰ ਕਿਉਂਕਿ ਇਸ ਟਾਈਮ ਨਾ ਐਂਬਰ ਨੂੰ ਕੜਿਆਲਾ ਲਾ ਦੋ, ਠੀਕ ਆ, ਉਹਨੂੰ ਲੈ ਕੇ ਚੱਲੀਏ ਜਰਾ, ਫਿਰ ਤੁਰ ਕੇ ਲਈਏ। ਐਂਬਰ ਆਪਣੀ ਮਾਸ਼ਾਅੱਲਾ ਹੋ ਗਈ ਆ ਥੋੜੀ ਸੀਲ ਸਾਊ ਹੋ ਗਈ ਆ, ਹੁਣ ਜਰਾ ਕੱਢਦੇ ਆ ਉਹਨੂੰ ਜਰਾ ਬਾਹਰ ਅੰਦਰ ਨਾ, ਤੇ ਹੁਣ ਸੈੱਟ ਹੋਣ ਲੱਗ ਪਈ ਥੋੜੀ ਥੋੜੀ। ਤੇ ਹੁਣ ਜਾਂਦੇ ਆ ਬਾਹਰ। ਤੇ ਅਲੀ ਪੱਠੇ ਪੁੱਠੇ ਵੱਢਣ ਗਿਆ ਹੋਇਆ ਵਾ ਸ਼ਾਮ ਦੇ, ਮਤਲਬ ਆਪਾਂ ਨਾ ਪੱਠੇ ਵੱਢ ਲਈਦੇ ਆ ਸ਼ਾਮ ਟਾਈਮ, ਸਵੇਰ ਵਾਸਤੇ ਜਿਹੜੇ ਹੁੰਦੇ ਆ ਉਹ ਵੀ ਸਵੇਰੇ ਲੈ ਆਉਂਦੇ ਆ ਪੱਠੇ, ਸ਼ਾਮ ਨੂੰ ਵੱਢ ਲੈਂਦੇ ਆ। ਹੁਣ ਗਿਆ ਹੋਇਆ ਵਾ, ਆਉਂਦਾ ਉਹਨਾਂ ਵੀ ਕਰਦੇ ਆ ਗੱਲਾਂ ਬਾਤਾਂ ਤੇ ਐਂਬਰ ਨੂੰ ਵੀ ਛੱਡਦੇ ਆ, ਤੇ ਫਿਰ ਵਲੌਗ ਨਾਲ ਰਹਿਣਾ ਜੁੜ ਕੇ ਤੇ ਵਲੌਗ ਆਪਣਾ ਕੰਟੀਨਿਊ ਰਹੂਗਾ। ਸ਼ਾਬਾਸ਼, ਲੈ ਲਾ ਲੈ ਲਾ,
ਉਹ ਹੋਰ ਤੂੰ ਤਾਂ ਚਾਕ ਰੱਖ ਜਾ।
ਬਸ ਲੈ ਲਾ ਮੂੰਹ 'ਚ, ਸ਼ਾਬਾਸ਼, ਚੱਲ ਲੈ ਖੋਲ ਮੂੰਹ, ਲੈ ਬਾਈ ਸੋਹਣਾ ਪੁੱਤ, ਸ਼ਾਬਾਸ਼।
ਹੋ ਗਿਆ ਕੰਮ ਜੀ ਬਸ।
ਲਓ ਜੀ ਮਾਸ਼ਾਅੱਲਾ ਬੜੇ ਹੁਣ ਥੋੜੇ ਤਰੀਕੇ ਨਾਲ ਕੜਿਆਲਾ ਲੈਣ ਲੱਗ ਗਈ ਆ। ਸਾਡੇ ਸਵਾਰ ਨੇ ਮਾਸ਼ਾਅੱਲਾ ਲਾ ਲਈ ਐ ਸਵਾਰ ਸਾਹਿਬ,
ਹਾਂਜੀ, ਲਾ ਲਈ ਜੀ।
ਮਾਸ਼ਾਅੱਲਾ ਮਾਸ਼ਾਅੱਲਾ, ਸ਼ੁਕਰ ਹੈ। ਨਾ ਨਹੀਂ ਨਾ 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 ਨਜ਼ਰ ਨਾ ਲਵਾ ਨਹੀਂ। ਲੋ ਜੀ ਲੈ ਗਿਆ ਸੈਮ ਮਾਸ਼ਾਅੱਲਾ ਘੋੜੀ ਨੂੰ, ਤੇ ਅਲੀ ਨੇ ਵੀ ਟਰੈਕਟਰ ਆਪੇ ਸਟਾਰਟ ਕਰ ਲਿਆ ਧੱਕੇ ਤੋਂ ਬਿਨਾਂ। ਲੋ ਜੀ ਹੁਣ ਜਾਣਾ ਇਹਦੇ ਮਗਰ ਸਕੂਟਰ ਲੈ ਕੇ ਮੈਂ, ਤਾਂ ਕਿ ਇਹ ਸਕੂਨ ਸਕੂਨ ਨਾਲ ਹੀ ਤੋਰਾ ਕਰਾ ਸਕੀਏ ਮਾਸ਼ਾਅੱਲਾ ਇਹਦਾ ਹੈ। ਵਾਹ। ਲੋ ਜੀ ਟਾਈਮ ਹੋ ਗਿਆ ਸ਼ਾਮ ਦਾ ਤੇ ਐਂਬਰ ਨੂੰ ਆਪਾਂ ਲਿਆਂ ਤੱਕ ਘਰੇ ਪੱਠੇ ਸਿੱਟਦੇ ਆ ਤੇ ਇਫਤਾਰੀ ਦਾ ਮਾਸ਼ਾਅੱਲਾ ਟਾਈਮ ਹੋ ਗਿਆ, ਇਫਤਾਰੀ ਕਰੀ ਜਾਂਦੇ ਸਾਰੇ ਜਣੇ, ਚਾਚਾ ਜੀ ਕਰੀ ਜਾਂਦੇ ਮਾਸ਼ਾਅੱਲਾ। ਤੇ ਸਾਹਮਣੇ ਨਿਕਲਦੀ ਪਈ ਆ ਜੀ ਮਟਰੀ, ਮਟਰ ਕੱਢਦੇ ਪਏ, ਥ੍ਰੈਸ਼ਰ ਲੱਗੀ ਕਣਕ ਵਾਲੀ ਤੇ ਲੱਗੇ ਹੋਇਆ, ਤੇ ਅਲੀ ਲੱਗਾ ਹੋਇਆ ਆਪਣਾ ਧਾਰਾਂ ਕੱਢਣ। ਹਾਂ ਜੀ ਚੌਧਰੀ ਸਾਹਿਬ, ਕਿੱਦਾਂ ਲੱਗਾ ਹੈ?
ਹਾਂਜੀ ਮੌਲਵੀ ਸਾਹਿਬ। ਹਾਂਜੀ ਮੌਲਵੀ ਸਾਹਿਬ, ਅੱਜ ਕੋ ਪੈਸੇ ਦੇ ਦਿਓ ਯਾਰ।
ਵਾਹ ਸਦਕੇ, ਕੈਮਰਾ ਖੁੱਲਾ ਨਹੀਂ ਤੇ ਪੈਸੇ ਨਾਲ ਹੀ ਹੈ।
ਹੈਂ,
ਵਾਹ, ਕਿਹੜੇ ਪੈਸੇ ਬਾਈ?
ਮਰਜ਼ੀ ਨਹੀਂ ਬਾਈ।
ਈਦ ਆਈ ਹੈ, ਕੱਪੜੇ ਲੈਣੇ ਆ
ਹਾਂ ਯਾਰ, ਈਦ ਆਈ ਆ, ਕੱਪੜੇ ਲੈਣੇ ਨੇ। ਮੈਂ ਕਿਹਾ ਸੀ ਕੋਈ ਚਾਰ ਪੰਜ ਹਜ਼ਾਰ ਵਾਲਾ ਸੂਟ ਲੈ ਲਈਏ ਅਸੀਂ।
ਹੈ?
ਮੈਂ ਕਿਹਾ ਕੋਈ ਚਾਰ ਪੰਜ ਹਜ਼ਾਰ ਵਾਲਾ ਸੂਟ ਲੈ ਲਈਏ।
ਤੇਰੇ ਮੈਂ ਸਦਕੇ ਨਾ ਜਾਵਾਂ।
ਤੂੰ ਤਾਂ ਪਚਵੰਜਾ ਪਚਵੰਜਾ ਸੌ ਵਾਲਾ ਤੂੰ ਲੈਣਾ ਸੂਟ।
ਅੱਛਾ ਤੈਨੂੰ ਕਿਹਨੇ ਕਿਹਾ?
ਹੈਂ, ਬਸ ਮੈਨੂੰ ਹੀ ਪਤਾ ਲੱਗ ਗਿਆ।
ਮੈਂ ਤਾਂ ਕੋਈ ਪਚਵੰਜਾ ਸੌ ਸੂਟ ਨਹੀਂ ਲਿਆ।
ਮੈਂ ਆਖਿਆ ਕੋਈ ਚਾਰ ਹਜ਼ਾਰ ਵਾਲਾ ਅਸੀਂ ਵੀ ਲੈ ਲਈਏ।
ਨਹੀਂ ਤੁਸੀਂ ਭਾਈ ਛੇ ਹਜ਼ਾਰ ਵਾਲਾ ਲਓ, ਮੈਂ ਪਚਵੰਜਾ ਸੌ ਵਾਲਾ ਲਿਆ ਦੇ ਹੈ।
ਸਹੀ।
ਪੈਸੇ ਭਾਈ ਲੱਭ ਜਾਂਦੇ, ਹੋਰ ਹੁਕਮ ਕਰ, ਕਿੰਨੇ ਲੈਣੇ ਆ?
ਹਾਂ, ਦੇ ਦੇ ਕੋਈ ਸਤਾਰਾਂ ਅਠਾਰਾਂ ਹਜ਼ਾਰ।
ਹੈ
ਸਤਾਰਾਂ ਅਠਾਰਾਂ ਹਜ਼ਾਰ।
ਤੇਰੇ ਇਰਾਦੇ ਨਹੀਂ ਲੈਣ ਤੇ ਮੈਂ ਹੁਣ ਕੀ ਕਰਾਂ?
ਚੱਲ ਯਾਰ, ਜਿਹੜੇ ਤੇਰੇ ਕੋਲ ਹੈਗੇ ਨੇ ਦੇ ਦੇ।
ਹਾਂ ਏਦਾਂ ਆ ਗੱਲ ਹੋਈ ਨਾ ਬੰਦਿਆਂ ਵਾਲੀ ਕਿ ਜਿਹੜੇ ਹੈਗੇ ਆ ਉਹ ਦੇ ਦੇ।
ਹਾਂ ਹਾਂ, ਉਹ ਦੇ ਦੇ।
ਹੈਂ ਚਲੋ ਇਹ ਠੀਕ ਆ ਨਿਜ਼ਾਮ ਚੋਈ ਨਾ ਧਾਰਾਂ।
ਨਿਜ਼ਾਮ ਬਹੁਤ
ਐ ਤੇਰਾ ਦਸ ਲੱਖੀਆ ਆ ਹੀ ਦਸ ਲੱਖੀਆ ਕੁੱਕੜ ਆ ਜੀ ਆ ਜਿਹੜਾ ਸਾਹਮਣੇ ਵਾਲਾ ਹੈ।
ਐ ਮੇਰਾ ਫਿਰਦਾ ਜੀ ਦਸ ਲੱਖ।
ਇਹ ਕਿਸੇ ਦਿਨ ਮੈਂ ਨਾ ਇਹ ਝੁੱਗੇ ਚੋਂ ਹਜ਼ਾਰ ਰੁਪਈਏ ਦਾ ਨੁਸਖਾ ਸਾਰਾ ਮੈਂ ਲਾ ਕੇ ਨਾ ਕੋਈ ਮਿਰਚ ਮਸਾਲੇ ਤੇਜ਼ ਜੇ ਪਾ ਕੇ ਇਹ ਰਗੜ ਜਾਣਾ ਹੈ, ਰਗੜ ਜਾਣਾ।
ਹੂੰ, ਸਹੀ। ਹਾਂ, ਉਧਰ ਵੇਖ ਓਏ।
ਓਏ ਇੱਧਰ ਵੇਖ ਸੈਲਫੀ। ਤੂੰ ਧਾਰ ਚੋਲਾ ਨਾ ਆਦਮੀ ਜ਼ਾਲਮਾ ਹੈਂ। ਓਏ ਲੋ ਜੀ, ਪੂਰਾ ਹੀ ਹਨੇਰਾ ਹੋ ਗਿਆ ਵਾ ਤੇ ਅਲੀ ਲੱਗਾ ਹੋਇਆ ਬੂਹੇ ਲਾਉਣ। ਕਿਆ ਬਾਤਾਂ। ਇਹ ਭਾਈ ਹੁਣ ਇਸ ਟਾਈਮ ਸਾਰਾ ਕੰਮ ਓਕੇ?
ਹਾਂਜੀ, ਸਾਰਾ ਕੰਮ ਵੀਰੇ ਓਕੇ ਹੋ ਗਿਆ।
ਨਿਬੇੜਤਾ?
ਹਾਂਜੀ, ਸਾਰਾ ਨਿਬੇੜਤਾ।
ਵਾਹ, ਕਿਆ ਬਾਤ ਆ।
ਤੇ ਸਵੇਰ ਵਾਸਤੇ ਪੱਠੇ ਵੀ ਲੈ ਆਂਦੇ ਨੇ। ਓ ਵਾਹ ਜੀ ਵਾਹ, ਆ ਗਏ ਨੇ ਪੈਸੇ।
ਪੈਸੇ ਭਾਈ ਆ ਗਏ ਨੇ, ਠੀਕ ਹੈ।
ਠੀਕ ਹੋ ਗਿਆ ਜੀ।
ਗਿਣੀ ਸਾਰਿਆਂ ਸਾਹਮਣੇ ਨਾ ਤੂੰ ਗਿਣ, ਲੋਕੀ ਭਾਵੇਂ ਮੈਨੂੰ ਕਹਿਣ ਥੋੜੇ ਦਿੱਤੇ ਆ।
ਅੱਛਾ ਜੀ। ਨਹੀਂ ਨਹੀਂ, ਪੂਰੇ ਹੀ ਹੋਣਗੇ ਜੀ।
ਅੱਛਾ।
ਤੇ ਪੱਠੇ ਹੁਣ ਲੈ ਆਂਦੇ ਨੇ ਸਵੇਰ ਵਾਸਤੇ, ਸਵੇਰੇ ਆਪਾਂ ਜਾਵਾਂਗੇ ਸੈਲਾ ਚੁੱਕਣ।
ਅੱਛਾ, ਤੂੰ ਜਾਣਾ, ਮੈਂ ਤਾਂ ਨਹੀਂ ਜਾਣਾ ਹੁੰਦਾ।
ਤੇ ਤੂੰ ਨਹੀਂ ਜਾਣਾ?
ਨਹੀਂ, ਮੇਰਾ ਕੰਮ ਨਹੀਂ ਹੁੰਦਾ ਅੱਬਾ।
ਚਲੋ ਫਿਰ ਚਾਚਾ ਤੇ ਮੈਂ ਅਸੀਂ ਦੋਵੇਂ।
ਤੂੰ ਤੇ ਅੱਬੇ ਨੇ ਜਾਣਾ ਹੁੰਦਾ।
ਠੀਕ ਆ, ਅਸੀਂ ਦੋਵੇਂ ਚਲੇ ਜਾਵਾਂਗੇ ਰਲ ਕੇ।
ਆਹੋ, ਤੇ ਬਾਕੀ ਇਹ ਨਾ ਹੁਣ ਪੱਠੇ ਪਾ ਦੇਵੀਂ।
ਠੀਕ ਆ, ਪੱਠੇ ਪਾ ਦੇਵਾਂਗੇ।
ਇੱਕ ਵਾਰ ਇੱਕ ਵਾਰੀ ਘੋੜੀ ਨੂੰ ਪੱਠੇ ਛੱਡ ਦੀ ਬਸ ਉੱਤੇ ਨਾ, ਜੇ ਕੋਸ਼ਿਸ਼ ਹੋਈ ਹਲਕਾ ਹਲਕਾ ਚੋਕਰ ਭਾਵੇਂ ਲਾ ਦੀ ਉੱਤੇ।
ਠੀਕ ਆ। ਠੀਕ ਆ, ਚੋਕਰ ਮੰਦਰੋਂ ਲੈ ਆਵਾਂਗਾ ਤੇ ਪਾ ਦੇਵਾਂਗੇ ਉੱਤੇ ਹਲਕਾ।
ਬਸ ਡਨ ਜੀ।
ਡਨ ਹੋ ਗਿਆ।
ਆ ਨਿਬੜ ਗਿਆ।
ਹਾਂਜੀ, ਨਿਬੜ ਗਿਆ ਜੀ।
ਇਹ ਹੁਣ ਭਾਵੇਂ ਮੈਨੂੰ ਮੋੜ ਦੇ, ਕਿਉਂਕਿ ਤੂੰ ਤਾਂ ਬਾਹਰ ਪੈਣਾ ਫਿਰ, ਮੈਂ ਸਵੇਰੇ ਵਰਤ ਲੂੰਗਾ।
ਹੈਲੋ ਜੀ। <laughs>
ਤੇ ਬਾਕੀ ਲਓ ਜੀ, ਅੱਜ ਦਾ ਜਿਹੜਾ ਵਲੌਗ ਆ ਇੱਥੇ ਐਂਡ ਕਰਦੇ ਆ, ਕਿਉਂਕਿ ਹਨੇਰਾ ਕਾਫੀ ਹੋ ਗਿਆ ਤੇ ਦਿਨ ਵੀ ਆਪਣਾ ਮੁੱਕ ਗਿਆ, ਖਤਮ ਹੋ ਗਿਆ ਵਾ। ਕੰਮ ਸ਼ੰਮ ਆਪਣੇ ਅਲਹਮਦੁਲਿਲਾ ਨਿਬੜ ਗਿਆ ਅੱਜ ਦੇ। ਤੇ ਹੁਣ ਮਿਲਦੇ ਆ ਸਵੇਰੇ ਨਵੇਂ ਵਲੌਗ ਦੇ ਵਿੱਚ। ਇਹਦਾ ਬਹੁਤ ਸਾਰਾ ਧਿਆਨ ਰੱਖਣਾ, ਬਹੁਤ ਸਾਰਾ ਖਿਆਲ ਰੱਖਣਾ। ਜੇ ਵਲੌਗ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਤੇ ਆਪਦੀਆਂ ਡਿਮਾਂਡਾਂ ਲਾਜ਼ਮੀ ਦੱਸਿਆ ਕਰੋ ਕਮੈਂਟਾਂ ਰਾਹੀਂ, ਤਾਂ ਤਾਂ ਕਿ ਆਪਾਂ ਉੱਤੇ ਅਮਲ ਦਰਾਮਦ ਕਰਕੇ ਤੁਹਾਡੇ ਰੂਬਰੂ ਤੁਹਾਡੀ ਪਸੰਦ ਦਾ ਵਲੌਗ ਲਿਆ ਸਕੀਏ। ਤੇ ਮਿਲਦੇ ਆ ਸਵੇਰੇ ਨਵੇਂ ਵਲੌਗ 'ਚ। ਬਹੁਤ ਸਾਰਾ ਧਿਆਨ ਰੱਖਿਓ, ਦਿਓ ਇਜਾਜ਼ਤਾਂ, ਰੱਬ ਰਾਖਾ ਜੀ।